ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਮੇਰੇ ਇਸ ਚੈਨਲ ਤੇ। ਜੇਕਰ ਤੁਸੀਂ ਪੀਐਸਟੈਟ ਜਾਂ ਫਿਰ ਮਾਸਟਰ ਕੈਡਰ ਦੀ ਤਿਆਰੀ ਕਰ ਰਹੇ ਹੋ ਤਾਂ ਇਸ ਚੈਨਲ ਨੂੰ ਜ਼ਰੂਰ ਤੇ ਜ਼ਰੂਰ ਸਬਸਕ੍ਰਾਈਬ ਕਰੋ। ਇਸ ਤੋਂ ਜਿਹੜੀ ਪਹਿਲਾਂ ਆਪਾਂ ਵੀਡੀਓ ਬਣਾਈ ਸੀ, ਉਹਦੇ ਵਿੱਚ ਆਪਾਂ ਮੁਹੰਮਦ ਬਿਨ ਕਾਸਿਮ, ਜੋ ਉਹਨੇ ਸਿੰਧ ਤੇ ਹਮਲਾ ਕੀਤਾ ਸੀ, ਆਪਾਂ ਉਹਦੇ ਬਾਰੇ ਪੜ੍ਹਿਆ ਸੀ। ਅੱਜ ਅਸੀਂ ਉਸਦੇ ਸਰੋਤ ਬਾਰੇ ਪੜਾਂਗੇ ਕਿ ਆਪਾਂ ਕਿੰਨਾ ਕਿੰਨਾ ਸੋਰਸਾਂ ਤੋਂ ਇਹ ਪਤਾ ਲੱਗਦਾ ਕਿ ਮੁਹੰਮਦ ਬਿਨ ਕਾਸਿਮ ਨੇ ਸਿੰਧ ਤੇ ਹਮਲਾ ਕੀਤਾ ਸੀਗਾ। ਸਭ ਤੋਂ ਪਹਿਲਾਂ ਜਿਹੜਾ ਸੋਰਸ ਹੈ ਇਹਦਾ, ਸਭ ਤੋਂ ਜ਼ਿਆਦਾ ਇੰਪੋਰਟੈਂਟ ਵੀ ਹੈ ਇੱਕ ਤਰ੍ਹਾਂ ਇਹ, ਉਹ ਹੈਗਾ ਚੰਚਨਾਮਾ। ਚੰਚਨਾਮਾ ਤੋਂ ਸਾਨੂੰ ਸਿੰਧ ਦੇ ਹਮਲੇ ਦੀ ਜਾਣਕਾਰੀ ਮਿਲਦੀ ਹੈ। ਜਿਹੜਾ ਚੰਚਨਾਮਾ ਉਹ ਓਰੀਜਨਲੀ ਜਿਹੜਾ ਅਰਬੀ ਭਾਸ਼ਾ ਦੇ ਵਿੱਚ ਹੈ। ਇਸ ਨੂੰ ਲਿਖਣ ਵਾਲਾ ਕਿਹਾ ਜਾਂਦਾ ਹੈਗਾ ਕਿ ਕੋਈ ਮਤਲਬ ਵੀ ਅਨਨਾਊਨ ਸੈਨਿਕ ਆ ਜਾਂ ਫਿਰ ਸੇਵਕ ਆ, ਜਿਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ। ਪਰ ਫਿਰ ਵੀ ਕੁਝ ਇਤਿਹਾਸਕਾਰ ਨੇ ਜਿਹੜਾ ਇਹਦਾ ਲੇਖਕ ਆ ਉਹ ਅਲੀ ਅਹਿਮਦ ਨੂੰ ਮੰਨਦੇ ਨੇ। ਚੰਚਨਾਮਾ ਵੈਸੇ ਤਾਂ ਅਰਬੀ ਭਾਸ਼ਾ ਦੇ ਵਿੱਚ ਸੀਗਾ, ਪਰ ਇਹਦਾ ਫਾਰਸੀ ਦੇ ਵਿੱਚ ਅਨੁਵਾਦ ਯਾਨੀ ਕਿ ਟਰਾਂਸਲੇਟ ਇਹਨੂੰ ਕੀਤਾ ਅਬੂ ਬਕਰ ਕੁਫੀ ਨੇ। ਤੇ ਇਹ ਅਬੂ ਬਕਰ ਕੁਫੀ ਨੇ ਇਹਨੂੰ ਨਸਰੂਦੀਨ ਕੁਬਾਚਾ ਦੇ ਸਮੇਂ ਟਰਾਂਸਲੇਟ ਕੀਤਾ ਸੀਗਾ। ਇਸ ਤੋਂ ਇਲਾਵਾ ਜਿਹੜਾ ਚੰਚਨਾਮਾ ਦਾ ਪਰਸ਼ੀਅਨ ਟੂ ਇੰਗਲਿਸ਼ ਦੇ ਵਿੱਚ ਜਿਹੜਾ ਟਰਾਂਸਲੇਟ ਕੀਤਾ ਸੀਗਾ, ਉਹ ਕੀਤਾ ਗਾ ਦਾਊਦ ਪੋਟਾ ਨੇ। ਇਹ ਤਾਂ ਇੱਕ ਕਿਤਾਬ ਸੀਗੀ ਚੰਚਨਾਮਾ। ਜਿਹੜੀ ਦੂਸਰੀ ਰਚਨਾ ਜਿਹਤੋਂ ਸਾਨੂੰ ਸਿੰਧ ਦੇ ਹਮਲੇ ਦੀ ਜਾਣਕਾਰੀ ਮਿਲਦੀ ਹੈ, ਉਹ ਹੈਗੀ ਹੈ ਕਿਤਾਬ ਫਤਹੂ ਉਲ ਬਲਦਾਨ। ਇਹ ਰਚਨਾ ਜਿਹੜੀ ਉਹ 9ਵੀਂ ਸਦੀ ਦੀ ਆ ਤੇ ਇਹਦਾ ਜਿਹੜਾ ਕਿਤਾਬ ਜਿਹੜੀ ਲਿਖੀ ਗਈ ਹੈ, ਉਹ ਲਿਖੀ ਗਈ ਆ ਬਿਲਾਦੁਰੀ ਦੁਆਰਾ। ਇਸੇ ਤਰ੍ਹਾਂ ਜੋ ਤੀਸਰੀ ਰਚਨਾ ਉਹ ਹੈਗੀ ਹੈ ਤਾਰੀਖ ਏ ਸਿੰਧ। ਇਹ ਜਿਹੜੀ ਤਾਰੀਖ ਏ ਸਿੰਧ ਆ, ਇਹ ਅਕਬਰ ਦੇ ਸਮੇਂ ਮੀਰ ਮੁਹੰਮਦ ਮਾਸੂਮ ਦੇ ਦੁਆਰਾ ਲਿਖੀ ਗਈ ਸੀਗੀ। ਇਸ ਤੋਂ ਇਲਾਵਾ ਜਿਹੜਾ ਕਲੀਰਾ ਤੇ ਦਮੀਨਾ ਗੇ, ਇਹਨਾਂ ਤੋਂ ਵੀ ਸਾਨੂੰ ਸਿੰਧ ਦੇ ਹਮਲੇ ਦੀ ਜਾਣਕਾਰੀ ਮਿਲਦੀ ਹੈ। ਇਹ ਜੋ ਨੇ ਇਹ ਪੰਚਨਾਮਾ ਦਾ ਪਾਰਟ ਨੇ, ਯਾਨੀ ਕਿ ਪੰਚਨਾਮਾ ਦਾ ਇੱਕ ਹਿੱਸਾ ਨੇ। ਤੇ ਇਸ ਦਾ ਅਰਬੀ ਦੇ ਵਿੱਚ ਅਨੁਵਾਦ ਆ ਜਿਹੜਾ ਉਹ ਕੀਤਾ ਗਿਆ ਗਾ ਇਬਨ ਉਲ ਮੁਕਫੀਆ ਦੁਆਰਾ, ਇਬਨ ਉਲ ਮੁਕਫੀਆ ਦੁਆਰਾ। ਇਸ ਤੋਂ ਬਾਅਦ ਹੈਗੀ ਆ ਬ੍ਰਹਮਗੁਪਤ ਦੀ ਰਚਨਾ ਗੀ। ਬ੍ਰਹਮਗੁਪਤ ਨੇ ਦੋ ਰਚਨਾਵਾਂ ਕੀਤੀਆਂ ਗਈਆਂ, ਇੱਕ ਤਾਂ ਕੀਤੀ ਆ ਬ੍ਰਹਮ ਸਿਧਾਂਤ ਤੇ ਦੂਸਰੀ ਕੀਤੀ ਆ ਕੰਡਨ ਕਾਂਡ ਕਾਂਡਿਆ। ਇਹ ਦੋਨੇ ਜਿਹੜੀਆਂ ਰਚਨਾਵਾਂ ਨੇ ਇਹ ਬ੍ਰਹਮਗੁਪਤ ਦੀਆਂ ਨੇ ਤੇ ਇਹ ਓਰੀਜਨਲੀ ਜਿਹੜੀਆਂ ਸੰਸਕ੍ਰਿਤ ਭਾਸ਼ਾ ਦੇ ਵਿੱਚ ਨਹੀਂ ਆ। ਇਹਨਾਂ ਦਾ ਸੰਸਕ੍ਰਿਤ ਤੋਂ ਅਰਬੀ ਦੇ ਵਿੱਚ ਅਨੁਵਾਦ ਹੈ ਜਿਹੜਾ ਦੋ ਲੇਖਕਾਂ ਨੇ ਕੀਤਾ, ਯਾਨੀ ਕਿ ਦੋਨਾਂ ਰਚਨਾਵਾਂ ਦਾ ਅਲੱਗ-ਅਲੱਗ ਵਿਅਕਤੀਆਂ ਦੁਆਰਾ ਅਨੁਵਾਦ ਕੀਤਾ ਗਿਆ ਗਾ। ਜਿਹੜਾ ਬ੍ਰਹਮ ਸਿਧਾਂਤ ਆ, ਇਹਦਾ ਜਿਹੜਾ ਟਰਾਂਸਲੇਟ ਆ ਸੰਸਕ੍ਰਿਤ ਤੋਂ ਅਰਬੀ ਦੇ ਵਿੱਚ ਜਲ ਜਾਫਰੀ ਦੁਆਰਾ ਕੀਤਾ ਗਿਆ ਸੀਗਾ ਤੇ ਜਲ ਜਾਫਰੀ ਨੂੰ ਅਲ ਹਜ਼ਾਰੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ।
ਇਸੇ ਤਰ੍ਹਾਂ ਜਿਹੜੀ ਬ੍ਰਹਮਗੁਪਤ ਦੀ ਦੂਸਰੀ ਰਚਨਾ ਗੀ ਕੰਡਨ ਕਾਂਡ ਕਾਂਡਿਆ, ਇਸ ਦਾ ਅਨੁਵਾਦ ਆ ਜਿਹੜਾ ਉਹ ਇਬਰਾਹਿਮ ਪਿੰਜਰੀ ਦੁਆਰਾ ਕੀਤਾ ਗਿਆ ਗਾ। ਇਬਰਾਹਿਮ ਪਿੰਜਰੀ ਨੇ ਵੀ ਕੰਡਨ ਕਾਂਡ ਕਾਂਡਿਆ ਦਾ ਜਿਹੜਾ ਅਨੁਵਾਦ ਆ ਉਹ ਸੰਸਕ੍ਰਿਤ ਤੋਂ ਅਰਬੀ ਦੇ ਵਿੱਚ ਕੀਤਾ ਸੀਗਾ। ਇਹ ਸਾਰੇ ਜਿਹੜੇ ਮੇਨ ਸੋਰਸ ਆ ਜਿਨ੍ਹਾਂ ਤੋਂ ਸਾਨੂੰ ਪਤਾ ਲੱਗਦਾ ਕਿ ਮੁਹੰਮਦ ਬਿਨ ਕਾਸਿਮ ਨੇ ਸਿੰਧ ਤੇ ਹਮਲਾ ਕੀਤਾ ਸੀ ਤੇ ਸਿੰਧ ਨੂੰ ਜਿੱਤਿਆ ਸੀ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।